ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਬਾਬਾ ਦਇਆ ਸਿੰਘ ਆਰਫ ਦਾ ਲਿਖਿਆ ਹੋਇਆ ਕਿੱਸਾ ਜ਼ਿੰਦਗੀ ਬਿਲਾਸ। ਇਹਦੇ ਵਿੱਚ ਇਸ ਵੇਲੇ ਸਰਵਣ ਕਰੋਗੇ 67ਵੇਂ, 68ਵੇਂ ਤੇ 69ਵੇਂ ਸਾਲ ਦੀ ਲੜੀ। ਇੱਥੇ ਆਦਮੀ ਦੀ ਉਮਰ ਕਿੰਨੀ ਹੋ ਜਾਂਦੀ ਹੈ ਤੇ ਉਹ ਕੀ ਕਰਦਾ, ਉਹਨੂੰ ਕਰਨਾ ਕੀ ਚਾਹੀਦਾ ਹੈ, ਬਾਬਾ ਦਇਆ ਸਿੰਘ ਨੇ ਬੜੇ ਪਿਆਰ ਨਾਲ ਸਮਝਾਉਣਾ ਕੀਤਾ ਹੈ। ਤੇ ਨਾਲ ਆਪਣੀ ਸ਼ਾਇਰੀ ਸੁਣੋਗੇ। ਇਹਦੇ ਵਿੱਚ ਦੱਸਿਆ ਹੈ ਵੀ ਆਦਮੀ ਦਾ ਇਹ ਸਰੀਰ ਪਾਣੀ ਦੇ ਬੁਲਬੁਲੇ ਤੋਂ ਬਣ ਕੇ ਤਿਆਰ ਹੋਇਆ ਹੈ ਤੇ ਬੁਲਬੁਲੇ ਜਿੰਨੀ ਹੀ ਇਸ ਨੂੰ ਮੁਨਿਆਦ ਮਿਲੀ ਹੈ। ਆਓ ਸਰਵਣ ਕਰੀਏ। ਪਾਣੀ ਦੇ ਬੁਲਬੁਲੇ 'ਚ ਹੱਥ ਪੈਰ ਫਿੱਟ ਕਰੇ, ਖੌਰੇ ਕਿੱਥੇ ਰੱਖ ਕੇ ਖਰਾਦ ਉਹ ਚਲਾਏ ਤੂੰ। ਤੱਤੀਆਂ ਲੋਹਾਂ ਦੇ ਉੱਤੇ ਤਪਦੇ ਕੜਾਹੇ ਵਿੱਚ, ਸੋਨੇ ਵਾਂਗੂੰ ਢਾਲ ਢਾਲ ਪਿੰਜਰੇ ਬਣਾਏ ਤੂੰ। ਨਾ ਕੋਈ ਉੱਥੇ ਹੱਟ, ਨਾ ਕੋਈ ਚੱਲਦਾ ਬਾਜ਼ਾਰ ਉੱਥੇ, ਖੌਰੇ ਕਿਹੜੇ ਢੰਗ ਨਾਲ ਰਾਸ਼ਨ ਪਹੁੰਚਾਏ ਤੂੰ। ਹੋ ਆਖਦਾ ਪਤੰਗਾ ਪਤਾ ਲੱਗਿਆ ਕਿਸੇ ਨੂੰ ਨਹੀਂ ਓ, ਆਖਦਾ ਪਤੰਗਾ ਪਤਾ ਲੱਗਿਆ ਕਿਸੇ ਨੂੰ ਨਹੀਂ ਓ, ਜੰਮਣ ਮਰਨ ਵਾਲੇ ਭੇਦ ਹੈ ਛੁਪਾਏ ਤੂੰ। ਉਮਰ ਸਾਲ 67 ਦੀ ਸਫਲ ਹੋਈ, ਜਿਹੜੇ ਬੰਦਗੀ ਨਾਲ ਗੁਜ਼ਾਰ ਜਾਂਦੇ। ਰਾਮ ਉਹਨਾਂ ਦੇ ਦਰਦ ਨਿਵਾਰਦਾ ਏ, ਜਿਹੜੇ ਕਈਆਂ ਦੇ ਦੁੱਖ ਨਿਵਾਰ ਜਾਂਦੇ। ਐਸੀ ਨਹੀਂ ਮਹਿਬੂਬ ਨਾ ਕਦਰ ਪਾਵੇ, ਜਿਹੜੇ ਜਾਨ ਮਹਿਬੂਬ ਤੋਂ ਵਾਰ ਜਾਂਦੇ। ਲੇਖਾ ਸ਼ਾਹ ਦਾ ਕੁੱਲ ਬੇਬਾਕ ਹੋਇਆ, ਜਿਹੜੇ ਸਿਰਾਂ ਤੋਂ ਕਰਜ਼ ਉਤਾਰ ਜਾਂਦੇ। ਦੁਨੀਆ ਵਿੱਚ ਉਹ ਭਲੇ ਸਤਾਵਦੇ ਨੇ, ਜਿਹੜੇ ਬੋਲ ਕਬੋਲ ਸਹਾਰ ਜਾਂਦੇ। ਅੱਗੇ ਜਾਏ ਕੇ ਉਹਨਾਂ ਦੀ ਜਿੱਤ ਹੁੰਦੀ, ਜਿਹੜੇ ਇਸ ਜਹਾਨ ਤੋਂ ਹਾਰ ਜਾਂਦੇ। ਜਿਹੜੇ ਛੱਡ ਕੇ ਬਹਿ ਗਏ ਦਾਅਵਿਆਂ ਨੂੰ, ਵਾਂਗ ਜੋਗੀਆਂ ਰੋਜ਼ ਗੁਜ਼ਾਰ ਜਾਂਦੇ। ਉਹ ਵੀ ਅੰਤ ਅਖੀਰ ਨੂੰ ਕੂਚ ਕਰਦੇ, ਜਿਹੜੇ ਲੰਬੜੇ ਪੈਰ ਪਸਾਰ ਜਾਂਦੇ। ਸੋ ਵੀ ਰੱਬ ਨੇ ਦਿਲੋਂ ਵਿਸਾਰ ਦੇਣੇ, ਜਿਹੜੇ ਰੱਬ ਨੂੰ ਦਿਲੋਂ ਵਿਸਾਰ ਜਾਂਦੇ। ਹੋ ਜਿਹੜੇ ਧਰਮ ਤੋਂ ਜਾਨ ਕੁਰਬਾਨ ਕਰਦੇ, ਜਿਹੜੇ ਧਰਮ ਤੋਂ ਜਾਨ ਕੁਰਬਾਨ ਕਰਦੇ, ਆਖਰਕਾਰ ਉਹ ਸੱਤ ਦੁਆਰ ਜਾਂਦੇ। ਬਾਦਸ਼ਾਹ ਭੀ ਦੇਵੰਦਾ ਨੇਕ ਨਾਮੀ, ਜਿਹੜੇ ਜੰਗ ਨੂੰ ਪਕੜ ਤਲਵਾਰ ਜਾਂਦੇ। ਬਾਦਸ਼ਾਹ ਦੇਂਦਾ ਪੈਨਸ਼ਨ ਵਾਰਸਾਂ ਨੂੰ, ਜਿਹੜੇ ਵਿੱਚ ਮੈਦਾਨ ਮਰ ਮਾਰ ਜਾਂਦੇ। ਜਿਹੜੇ ਪਾਵੰਦੇ ਫਤਿਹ ਮੈਦਾਨ ਅੰਦਰ, ਤੁਰਤ ਬਣ ਕਪਤਾਨ ਸਰਦਾਰ ਜਾਂਦੇ। ਜਿਨ੍ਹਾਂ ਬੁੱਝ ਲਈ ਰਮਜ਼ ਫਕੀਰ ਵਾਲੀ, ਤਰ ਗਏ ਆਪ ਤੇ ਲੋਕਾਂ ਨੂੰ ਤਾਰ ਜਾਂਦੇ। ਸੋਈ ਪੜ੍ਹਨ ਪੜ੍ਹਾਣ ਥੀਂ ਬਸ ਹੁੰਦੇ, ਜਿਹੜੇ ਗੱਲ ਨੂੰ ਠੀਕ ਵਿਚਾਰ ਜਾਂਦੇ। ਮਿਲਿਆ ਜਿਨ੍ਹਾਂ ਨੂੰ ਗੁਰੂ ਜਗਾਉਣ ਵਾਲਾ, ਹੋਏ ਜ਼ਾਹਰ ਤੇ ਯਾਰ ਬੇਦਾਰ ਜਾਂਦੇ। ਮਿਲਿਆ ਜਿਨ੍ਹਾਂ ਨੂੰ ਗੁਰੂ ਜਗਾਉਣ ਵਾਲਾ, ਹੋਏ ਸਾਝਰੇ ਯਾਰ ਬੇਦਾਰ ਜਾਂਦੇ। ਧੰਨ ਉਹਨਾਂ ਦਾ ਜੱਗ ਤੇ ਆਵਣਾ ਏ, ਜਪ ਜਪਾ ਕੇ ਜਨਮ ਸੁਧਾਰ ਜਾਂਦੇ। ਉਹ ਨਹੀਂ ਉਜਾੜ ਵਿੱਚ ਭਾਲ ਕਰਦੇ, ਲੱਭ ਜਿਨ੍ਹਾਂ ਨੂੰ ਅੰਦਰੋਂ ਯਾਰ ਜਾਂਦੇ। ਦੱਸੋ ਉਹਨਾਂ ਦਾ ਮਜ਼ਹਬ ਤੇ ਦੀਨ ਕਿਹੜਾ, ਚਾਰੇ ਮੰਜ਼ਲਾਂ ਟੱਪ ਕੇ ਪਾਰ ਜਾਂਦੇ। ਦੂਈ ਵਿੱਚ ਜ਼ਮੀਨ ਦੇ ਦੱਬ ਦਿੱਤੀ, ਸਿਰ ਭਸਮ ਦੇ ਖੌਂਸੜਾ ਮਾਰ ਜਾਂਦੇ। ਮਜ਼ਹਬਾਂ ਝੂਠਿਆਂ ਵਿੱਚ ਨਾ ਫਸੇ ਰਹਿੰਦੇ, ਚੁੱਕ ਜਿਨ੍ਹਾਂ ਦੇ ਭਰਮ ਗੁਬਾਰ ਜਾਂਦੇ। ਤੰਦਰੁਸਤ ਨੂੰ ਲੋੜ ਕੀ ਜਾਣ ਦੀ ਏ, ਹਸਪਤਾਲ ਦੇ ਵਿੱਚ ਬਿਮਾਰ ਜਾਂਦੇ। ਜਿਹੜਾ ਨਾਲ ਬ੍ਰਹਮ ਦੇ ਬ੍ਰਹਮ ਹੋਏ, ਯਾਰੋ ਜੀਵੰਦੇ ਜੀਵ ਨੂੰ ਮਾਰ ਜਾਂਦੇ। 10ਵਾਂ ਦੁਆਰ ਜਾ ਮਿਲਿਆ ਦਇਆ ਸਿੰਘਾ, ਮਾਨੋ ਜੀਵੰਦੇ ਛੱਡ ਸੰਸਾਰ ਜਾਂਦੇ। ਹੋ 10ਵਾਂ ਦੁਆਰ ਜਾ ਮੱਲਿਆ ਦਇਆ ਸਿੰਘਾ, 10ਵਾਂ ਦੁਆਰ ਜਾ ਮੱਲਿਆ ਦਇਆ ਸਿੰਘਾ, ਮਾਨੋ ਜੀਵੰਦੇ ਛੱਡ ਸੰਸਾਰ ਜਾਂਦੇ। ਜਾਂਦੇ ਗੁਜ਼ਰ 68ਵੇਂ ਸਾਲ ਐਵੇਂ, ਔਖਾ ਆਖਦੀ ਬਿਨਾਂ ਵਿਚਾਰ ਹੋਵੇ। ਸਿਦਕ ਸਾਬਤੀ ਸੱਚ ਨੂੰ ਪਕੜ ਛੱਡੇ, ਦੁਖੀ ਕਾਸ ਨੂੰ ਵਿੱਚ ਸੰਸਾਰ ਹੋਵੇ। ਬਾਦਸ਼ਾਹ ਦਾ ਸਦਾ ਕਾਨੂੰਨ ਵਰਤੇ, ਬਰਖਿਲਾਫ ਨਾ ਹਾਕਮ ਤੋਂ ਬਾਹਰ ਹੋਵੇ।
ਥੋੜ੍ਹਾ ਖਾਵੇ ਤੇ ਬਹੁਤਾ ਪਰਹੇਜ਼ ਰੱਖੇ, ਕਾਹਨੂੰ ਆਦਮੀ ਸਖਤ ਬਿਮਾਰ ਹੋਵੇ। ਬਾਦਸ਼ਾਹ ਦੇ ਰਹੇ ਕਾਨੂੰਨ ਅੰਦਰ, ਭਰੇ ਮਾਮਲਾ ਤਾਬਿਆਦਾਰ ਹੋਵੇ। ਵੇਖੋ ਕਾਸ ਨੂੰ ਜਾਏ ਕੇ ਜੇਲ੍ਹਖਾਨਾ, ਦਗੇਬਾਜ਼ ਨਾ ਚੋਰ ਚਕਾਰ ਹੋਵੇ। ਵੇਖੇ ਕਾਸ ਨੂੰ ਜਾਏ ਕੇ ਜੇਲ੍ਹਖਾਨਾ, ਦਗੇਬਾਜ਼ ਨਾ ਚੋਰ ਚਕਾਰ ਹੋਵੇ। ਦੇਵੇ ਰੱਬ ਤਾਂ ਨੇਕ ਔਲਾਦ ਜੰਮੇ, ਘਰ ਦੇ ਵਿੱਚ ਸੁਲੱਖਣੀ ਨਾਰ ਹੋਵੇ। ਹੋ ਪਹਿਨਣ ਵਾਸਤੇ ਕੱਪੜਾ ਮਿਲੇ ਸੁਥਰਾ, ਪਹਿਨਣ ਵਾਸਤੇ ਕੱਪੜਾ ਮਿਲੇ ਸੁਥਰਾ, ਖਾਣ ਪੀਣ ਲਈ ਰੋਜ਼ ਤਿਆਰ ਹੋਵੇ। ਬੇਸ਼ੱਕ ਜੁੜੇ ਨਾ ਥੁੜੇ ਵਿਹਾਰ ਕੋਈ, ਦੇਣਾ ਜਿਸ ਨਾ ਕਰਜ਼ ਉਧਾਰ ਹੋਵੇ। ਕਿਸੇ ਨਾਲ ਨਾ ਦੁਸ਼ਮਣੀ ਵੈਰ ਹੋਵੇ, ਸਾਰੀ ਖਲਕ ਦੇ ਨਾਲ ਪਿਆਰ ਹੋਵੇ। ਕਾਹਨੂੰ ਜਾਏ ਕੇ ਰਾਤ ਨੂੰ ਸੰਨ੍ਹ ਮਾਰੇ, ਜਿਸ ਦੇ ਸਾਹਮਣੇ ਖੜ੍ਹੀ ਸਰਕਾਰ ਹੋਵੇ। ਵਿੱਚ ਗ੍ਰਿਹਸਤ ਦੇ ਮਿਲੇਗਾ ਰੱਬ ਜਲਦੀ, ਖਾਵੇ ਹੱਕ ਦਾ ਯਾਦ ਕਰਤਾਰ ਹੋਵੇ। ਹੋ ਭੋਗ ਆਪਣੇ ਹੱਕ ਦਾ ਭੋਗ ਛੱਡੇ, ਭੋਗ ਆਪਣੇ ਹੱਕ ਦਾ ਭੋਗ ਛੱਡੇ, ਔਰ ਛੱਡਿਆ ਵਿਸ਼ਾ ਵਿਕਾਰ ਹੋਵੇ। ਰੋਟੀ ਆਪਣੇ ਹੱਕ ਦੀ ਮਿਲੇ ਰੁੱਖੀ, ਬਸ ਉਸ ਤੇ ਸ਼ੁਕਰਗੁਜ਼ਾਰ ਹੋਵੇ। ਜੇ ਨਾ ਕਿਸੇ ਨੂੰ ਪੁਰਸ਼ ਤਕਲੀਫ ਦੇਵੇ, ਮੈਨੂੰ ਕਸਮ ਨਾ ਕਦੀ ਬੇਜ਼ਾਰ ਹੋਵੇ। ਸਿਦਕ ਸਾਦਕੀ ਸੱਚ ਦਾ ਕਰੇ ਸੌਦਾ, ਭਾਵੇਂ ਨੌਕਰੀ ਭਾਵੇਂ ਵਪਾਰ ਹੋਵੇ। ਹਰੀ ਚੰਦ ਦੇ ਵਾਂਗ ਨਾ ਧਰਮ ਛੱਡੇ, ਭਾਵੇਂ ਰੋਜ਼ ਨੀਲਾਮ ਬਾਜ਼ਾਰ ਹੋਵੇ। ਸਿਦਕ ਧਰਮ ਦਾ ਜੋ ਵਪਾਰ ਕਰਦੇ, ਕਾਹਨੂੰ ਉਹਨਾਂ ਵਪਾਰ ਵਿੱਚ ਹਾਰ ਹੋਵੇ। ਛੱਡੇ ਧਰਮ ਨਾ ਜਨਮ ਬੇਸ਼ੱਕ ਜਾਵੇ, ਅੱਗੇ ਚਮਕਦੀ ਭਾਵੇਂ ਤਲਵਾਰ ਹੋਵੇ। ਰਸਤੇ ਭਲੇ ਨਾ ਚਲਦਿਆਂ ਦੇਰ ਲਾਵੇ, ਦਿਸ਼ਾ ਸੂਲ ਕੁਲਖੰਨਾ ਵਾਰ ਹੋਵੇ। ਦਇਆ ਸਿੰਘ ਨਾ ਧਰਮ ਨੂੰ ਲੀਕ ਲਾਵੇ, ਭਾਵੇਂ ਤੀਰ ਕਲੇਜਿਓਂ ਪਾਰ ਹੋਵੇ। ਹੋ ਦਇਆ ਸਿੰਘ ਨਾ ਧਰਮ ਨੂੰ ਲੀਕ ਲਾਵੇ, ਦਇਆ ਸਿੰਘ ਨਾ ਧਰਮ ਨੂੰ ਲੀਕ ਲਾਵੇ, ਭਾਵੇਂ ਤੀਰ ਕਲੇਜਿਓਂ ਪਾਰ ਹੋਵੇ।
ਉਮਰ ਹੋ ਗਈ 69ਵੇਂ ਸਾਲ ਦੀ ਏ, ਉੱਡ ਗਿਆ ਜੇ ਹੁਸਨ ਪਤੰਗ ਜੈਸੇ। ਕਿਉਂ ਨਹੀਂ ਅਜੇ ਪਰਾਣੀਆਂ ਸੋਚ ਕਰਦਾ, ਜਿਸਮ ਹੋ ਗਿਆ ਦੇਖ ਕਰੰਗ ਜੈਸੇ। ਬੂਟਾ ਜਿਸਮ ਦਾ ਖੜ੍ਹਾ ਉਦਾਸ ਹੋਇਆ, ਉੱਡ ਗਿਆ ਕਸੁੰਭੜਾ ਰੰਗ ਜੈਸੇ। ਇਸ ਦੇਹ ਦਾ ਨਹੀਂ ਇਤਬਾਰ ਕੋਈ, ਭੱਜ ਜਾਵਣਾ ਕੱਚ ਦੀ ਵੰਗ ਜੈਸੇ। ਦੁਨੀਆ ਵਿੱਚ ਸਰੀਰ ਨੂੰ ਜਾਣ ਐਵੇਂ, ਹੁੰਦਾ ਸਾਗਰਾਂ ਵਿੱਚ ਤਰੰਗ ਜੈਸੇ। ਫਿਰੇ ਵਿੱਚ ਜਹਾਨ ਦੇ ਮਸਤ ਹੋਇਆ, ਪੀਤੀ ਕਿਸੇ ਫਕੀਰ ਨੇ ਭੰਗ ਜੈਸੇ। ਹੋ ਮੌਤ ਵਿੱਚ ਜਹਾਨ ਦੇ ਸ਼ੋਰ ਪਾਇਆ, ਮੌਤ ਵਿੱਚ ਜਹਾਨ ਦੇ ਸ਼ੋਰ ਪਾਇਆ, ਹੁੰਦਾ ਕਤਲ ਤਲਵਾਰ ਦਾ ਜੰਗ ਜੈਸੇ। ਤੇਰੀ ਉਮਰ ਪਰਾਣੀਆਂ ਚੱਲੀ ਜਾਂਦੀ, ਚਲਦੀ ਜਿਸ ਤਰ੍ਹਾਂ ਨਦੀ ਹੈ ਗੰਗ ਹੋਏ। ਤੇਰੀ ਉਮਰ ਪਰਾਣੀਆਂ ਚੱਲੀ ਜਾਂਦੀ, ਚਲਦੀ ਜਿਸ ਤਰ੍ਹਾਂ ਨਦੀ ਹੈ ਗੰਗ ਜੈਸੇ। ਆਖਰਕਾਰ ਤੈਂ ਬਾਜੀ ਨੂੰ ਹਾਰ ਜਾਣਾ, ਹੋਇਆ ਰੰਗ ਥੀ ਰੰਗ ਬਦਰੰਗ ਜੈਸੇ। ਬਿਰਧ ਹੋ ਗਿਓ ਨੈਣ ਪਰਾਣ ਹਾਰੇ, ਚੀਨੇ ਮੁਰਗ ਦੇ ਖੁੱਸ ਗਏ ਖੰਭ ਜੈਸੇ। ਆਖਰ ਪਵੇਂਗਾ ਪੈਰ ਪਸਾਰ ਬੰਦੇ, ਗੁੱਟ ਹੋਵੰਦਾ ਮਸਤ ਮਲੰਗ ਜੈਸੇ। ਕਦੀ ਆਵਣਾ ਮੌਤ ਪਰਵਾਨਿਆਂ ਨੂੰ, ਮੌਤ ਆਵੰਦੀ ਚਿੱਠੀ ਬਰੰਗ ਜੈਸੇ। ਹੋ ਦਇਆ ਸਿੰਘ ਜਹਾਨ ਨੂੰ ਛੱਡ ਜਾਣਾ, ਦਇਆ ਸਿੰਘ ਜਹਾਨ ਨੂੰ ਛੱਡ ਜਾਣਾ, ਛੱਡਿਆ ਹੀਰ ਸਿਆਲ ਨੂੰ ਝੰਗ ਜੈਸੇ।